ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਵੀ ਪਾਸ਼ ਬਾਰੇ। ਇਸ ਵੀਡੀਓ ਦਾ ਪੀਡੀਐਫ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਸੋ ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ। ਜਨਮ। ਪਾਸ਼ ਦਾ ਜਨਮ ਨੌਂ ਸਤੰਬਰ ਉੱਨੀ ਸੌ ਪੰਜਾਹ ਨੂੰ ਅਵਤਾਰ ਸਿੰਘ ਸੰਧੂ ਦੇ ਤੌਰ ਤੇ ਪਿੰਡ ਸਲੇਮ, ਜ਼ਿਲ੍ਹਾ ਜਲੰਧਰ ਦੇ ਇੱਕ ਮੱਧ ਵਰਗੀ ਕਿਸਾਨ ਪਰਿਵਾਰ ਵਿੱਚ ਹੋਇਆ। ਮਾਤਾ ਪਿਤਾ। ਅਵਤਾਰ ਸਿੰਘ ਸੰਧੂ ਪਾਸ਼ ਦੇ ਪਿਤਾ ਸੋਹਣ ਸਿੰਘ ਸੰਧੂ ਫੌਜ ਵਿੱਚ ਨੌਕਰੀ ਕਰਦੇ ਸਨ ਅਤੇ ਕਵਿਤਾ ਲਿਖਣ ਦੇ ਸ਼ੌਕੀਨ ਵੀ ਸਨ। ਉਸ ਦੀ ਮਾਤਾ ਦਾ ਨਾਂ ਨਸੀਬ ਕੌਰ ਸੀ। ਪੜ੍ਹਾਈ ਅਤੇ ਨੌਕਰੀ। ਉੱਨੀ ਸੌ ਚੌਂਹਠ ਵਿੱਚ ਅੱਠਵੀਂ ਪਾਸ ਕਰਨ ਮਗਰੋਂ ਪਾਸ਼ ਨੇ ਆਪਣੇ ਸੁਤੰਤਰ ਸੁਭਾਅ ਕਾਰਨ ਨੌਵੀਂ ਵਿੱਚ ਦਾਖਲਾ ਲੈਣ ਦੀ ਥਾਂ ਕਪੂਰਥਲਾ ਵਿਖੇ ਸਥਾਪਿਤ ਤਕਨੀਕੀ ਸਕੂਲ ਵਿੱਚ ਦਾਖਲਾ ਲੈ ਲਿਆ। ਪਰ ਡਿਪਲੋਮਾ ਪਾਸ ਨਹੀਂ ਕੀਤਾ ਤੇ ਖੱਬੀ ਪੱਖੀ ਰਾਜਨੀਤਿਕ ਕਾਰਕੁਨਾਂ ਨਾਲ ਮੇਲ-ਜੋਲ ਕਾਇਮ ਕਰ ਲਿਆ ਤੇ ਇਸ ਮੇਲ-ਜੋਲ ਨੇ ਜਿਵੇਂ ਪਾਸ਼ ਦੀ ਜ਼ਿੰਦਗੀ ਨੂੰ ਹੀ ਇੱਕ ਅਨੋਖਾ ਮੋੜ ਦਿੱਤਾ। ਉੱਨੀ ਸੌ ਸਤਾਹਠ ਵਿੱਚ ਪਾਸ਼ ਬੀ ਐਸ ਐਫ ਵਿੱਚ ਭਰਤੀ ਹੋਇਆ, ਪਰ ਤਿੰਨ ਮਹੀਨੇ ਬਾਅਦ ਹੀ ਨੌਕਰੀ ਛੱਡ ਕੇ ਵਾਪਿਸ ਆ ਗਿਆ। ਸਾਲ ਉੱਨੀ ਸੌ ਅਠਾਹਠ ਵਿੱਚ ਨਕਸਲਬਾੜੀ ਲਹਿਰ ਨੇ ਪੰਜਾਬ ਵਿੱਚ ਜ਼ੋਰ ਫੜਿਆ ਤੇ ਅਠਾਰਾਂ ਸਾਲ ਦੀ ਪਾਸ਼ ਅਠਾਰਾਂ ਸਾਲ ਦਾ ਪਾਸ਼ ਇਸ ਲਹਿਰ ਵਿੱਚ ਸ਼ਾਮਿਲ ਹੋ ਗਿਆ। ਉਹ ਮਾਰਕਸਵਾਦੀ ਵਿਚਾਰਧਾਰਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਪਾਸ਼ ਦੀ ਜ਼ਿੰਦਗੀ ਦਾ ਉੱਨੀ ਸੌ ਬਹੱਤਰ ਤੋਂ ਉੱਨੀ ਸੌ ਪਝੱਤਰ ਤੱਕ ਦਾ ਸਮਾਂ ਸਾਹਿਤਿਕ, ਰਾਜਨੀਤਿਕ ਗਤੀਵਿਧੀਆਂ ਨਾਲ ਭਰਿਆ ਹੋਇਆ ਹੈ। ਜੂਨ ਉੱਨੀ ਸੌ ਅਠੱਤਰ ਵਿੱਚ ਪਾਸ਼ ਦਾ ਵਿਆਹ ਮਾਪਿਆਂ ਦੀ ਮਰਜ਼ੀ ਨਾਲ ਅਤੇ ਸਮਾਜਿਕ ਬੰਧਨਾਂ ਅਨੁਸਾਰ ਰਾਜਵਿੰਦਰ ਕੌਰ ਨਾਲ ਹੋਇਆ। ਉੱਨੀ ਜਨਵਰੀ ਉੱਨੀ ਸੌ ਬਿਆਸੀ ਨੂੰ ਪਾਸ਼ ਦੇ ਘਰ ਧੀ ਵਿੰਕਲ ਦਾ ਜਨਮ ਹੋਇਆ। ਉੱਨੀ ਸੌ ਛਿਹੱਤਰ ਵਿੱਚ ਪੜ੍ਹਾਈ ਦੁਬਾਰਾ ਸ਼ੁਰੂ ਕਰਕੇ ਪਾਸ਼ ਨੇ ਦਸਵੀਂ ਅਤੇ ਗਿਆਰ੍ਹਵੀਂ ਪਾਸ ਕੀਤੀ। ਜਲੰਧਰ ਦੇ ਈਵਨਿੰਗ ਕਾਲਜ ਤੋਂ ਬੀ ਏ ਕੀਤੀ। ਜੇ ਬੀ ਟੀ ਉੱਨੀ ਸੌ ਅਠੱਤਰ ਵਿੱਚ ਸ਼ੁਰੂ ਜਲੰਧਰ ਤੋਂ, ਪਰ ਪਾਸ ਕਪੂਰਥਲਾ ਦੇ ਸ਼ੇਖੂਪੁਰਾ ਤੋਂ ਕੀਤੀ। ਪਾਸ਼ ਨੂੰ ਕਿਸੇ ਲੜਕੀ ਨਾਲ ਪਿਆਰ ਸੀ, ਪਰ ਉਸ ਨਾਲ ਪਾਸ਼ ਦਾ ਵਿਆਹ ਨਹੀਂ ਹੋ ਸਕਿਆ। ਪਾਸ਼ ਨੇ ਜਦੋਂ ਜਲੰਧਰ ਛਾਉਣੀ ਵਿੱਚ ਜੈਨ ਹਾਈ ਸਕੂਲ ਵਿੱਚ ਨੌਵੀਂ ਪਾਸ ਕਰਨ ਲਈ ਦੁਬਾਰਾ ਦਾਖਲਾ ਲਿਆ ਤਾਂ ਉੱਥੇ ਆਪਣੀ ਇੱਕ ਅਧਿਆਪਿਕਾ ਪ੍ਰਵੇਸ਼ ਨਾਲ ਆਦਰਸ਼ਕ ਮੋਹ ਪੈ ਗਿਆ। ਕਿਹਾ ਜਾਂਦਾ ਹੈ ਕਿ ਪ੍ਰਵੇਸ਼ ਨਾਮ ਦੇ ਪਹਿਲੇ ਅਤੇ ਆਖਰੀ ਅੱਖਰਾਂ ਨੂੰ ਮਿਲਾ ਕੇ ਅਵਤਾਰ ਸਿੰਘ ਸੰਧੂ ਨੇ ਆਪਣਾ ਉਪਨਾਮ ਪਾਸ਼ ਰੱਖ ਲਿਆ ਸੀ। ਡਾਕਟਰ ਤੇਜਵੰਤ ਅਨੁਸਾਰ ਪਾਸ਼ ਨੇ ਸ਼ੋਲੋਖੋਵ ਦੇ ਨਾਵਲ ਤੇ ਡਾਨ ਬਹਿੰਦਾ ਰਿਹਾ ਦੇ ਨਾਇਕ ਪਾਸ਼ਾ ਤੋਂ ਪ੍ਰਭਾਵਿਤ ਹੋ ਕੇ ਪਾਸ਼ ਨਾਮ ਅਪਣਾਇਆ ਤੇ ਅਵਤਾਰ ਸਿੰਘ ਸੰਧੂ ਨਾਂ ਨੂੰ ਬਿਲਕੁਲ ਅਲੋਪ ਹੀ ਕਰ ਲਿਆ। ਸਾਹਿਤ ਰਚਨਾ। ਪਾਸ਼ ਮਿੱਥ ਭੰਜਕ ਹੈ, ਸਮਾਜਵਾਦੀ ਵਿਚਾਰਧਾਰਾ ਦਾ ਹਾਮੀ ਕਵੀ ਹੈ। ਪਾਸ਼ ਦੀ ਸਾਰੀ ਕਵਿਤਾ ਦਾ ਰੰਗ ਸੰਬੋਧਨੀ ਅਤੇ ਸੰਵਾਦੀ ਸੁਰ ਵਾਲਾ ਹੈ। ਅਮਰਜੀਤ ਸਿੰਘ ਗਰੇਵਾਲ ਅਨੁਸਾਰ ਪਾਸ਼ ਨੇ ਫਾਸਿਜ਼ਮ ਖਿਲਾਫ਼ ਸੰਪੂਰਨ ਯੁੱਧ ਛੇੜਿਆ ਅਤੇ ਉਹ ਵੀਹਵੀਂ ਸਦੀ ਵਿੱਚ ਪੈਦਾ ਹੋਣ ਵਾਲਾ ਨਾਨਕ ਦਾ ਸ਼ਾਇਦ ਇੱਕੋ ਇੱਕ ਸੱਚਾ ਵਾਰਿਸ ਹੈ।
ਪਾਸ਼ ਨੇ ਆਪਣੀ ਪਹਿਲੀ ਕਵਿਤਾ ਸਿਰਫ਼ ਪੰਦਰਾਂ ਸਾਲ ਦੀ ਉਮਰ ਵਿੱਚ ਲਿਖੀ। ਪਾਸ਼ ਦੀ ਪਹਿਲੀ ਪ੍ਰਕਾਸ਼ਿਤ ਕਾਵਿ ਪੁਸਤਕ ਲੋਹ ਕਥਾ ਕ੍ਰਾਂਤੀਕਾਰੀ ਵਿਚਾਰਾਂ ਨਾਲ ਭਰਪੂਰ ਹੈ। ਪਾਸ਼ ਨੇ ਉੱਨੀ ਸੌ ਬਹੱਤਰ ਵਿੱਚ ਸਿਆੜ ਨਾਂ ਦਾ ਪਰਚਾ ਜਾਰੀ ਕੀਤਾ, ਜੋ ਸਿਰਫ਼ ਇੱਕ ਸਾਲ ਚੱਲਿਆ। ਉੱਨੀ ਸੌ ਤਿਹੱਤਰ ਵਿੱਚ ਉਸ ਨੇ ਪੰਜਾਬੀ ਸਾਹਿਤ ਅਤੇ ਸੱਭਿਆਚਾਰ ਮੰਚ ਸਥਾਪਿਤ ਕੀਤਾ। ਪਾਸ਼ ਦੀ ਦੂਜੀ ਪੁਸਤਕ ਉੱਡਦੇ ਬਾਜ਼ਾਂ ਮਗਰ ਸਾਲ ਉੱਨੀ ਸੌ ਚੁਹੱਤਰ ਵਿੱਚ ਪ੍ਰਕਾਸ਼ਿਤ ਹੋਈ ਤੇ ਇਸ ਸਾਲ ਰੇਲਵੇ ਦੀ ਹੜਤਾਲ ਵਿੱਚ ਸ਼ਾਮਿਲ ਹੋਣ ਕਰਕੇ ਪਾਸ਼ ਨੂੰ ਜੇਲ੍ਹ ਜਾਣਾ ਪਿਆ। ਜੇਲ੍ਹ ਤੋਂ ਵਾਪਸ ਆ ਕੇ ਪਾਸ਼ ਨੇ ਹੋਮ ਜਯੋਤੀ ਪੱਤਰਿਕਾ ਦੀ ਸੰਪਾਦਨਾ ਦਾ ਕੰਮ ਸੰਭਾਲਿਆ। ਪਾਸ਼ ਨੇ ਲੰਡਨ ਤੋਂ ਪ੍ਰਕਾਸ਼ਿਤ ਹੋਣ ਵਾਲੇ ਪੱਤਰ ਦੇਸ਼ ਪ੍ਰਦੇਸ਼ ਵਿੱਚ ਪੱਤਰ ਪ੍ਰੇਰਕ ਵਜੋਂ ਵੀ ਕੰਮ ਕੀਤਾ। ਸਾਲ ਉੱਨੀ ਸੌ ਉਨਾਸੀ ਵਿੱਚ ਪਾਸ਼ ਨੇ Guru Nanak National Middle School ਵਿੱਚ ਇੱਕ ਪਿੰਡ ਵਿੱਚ ਖੋਲ੍ਹਿਆ ਅਤੇ ਹੱਥ ਲਿਖਤੀ ਪਰਚਾ ਹਾਕ ਵੀ ਜਾਰੀ ਕੀਤਾ, ਪਰ ਦੋਵੇਂ ਹੀ ਬਹੁਤੀ ਦੇਰ ਨਾ ਚੱਲ ਸਕੇ। ਪਾਸ਼ ਨੇ ਆਪਣੀ ਡਾਇਰੀ ਆਪਣੇ ਆਪ ਨਾਲ ਗੱਲਾਂ ਵੀ ਲਿਖੀ। ਉਸ ਨੇ ਮਿਲਖਾ ਸਿੰਘ ਲਈ ਉਸ ਦੀ ਸਵੈ ਜੀਵਨੀ ਫਲਾਇੰਗ ਸਿੱਖ ਵੀ ਲਿਖ ਕੇ ਦਿੱਤੀ ਸੀ। ਪੱਛਮੀ ਕਵੀ ਪਾਬਲੋ ਨੇਰੂਦਾ ਵਰਗਾ ਕਵੀ ਬਣਨਾ ਚਾਹੁੰਦਾ ਸੀ ਪਾਸ਼। ਪਾਸ਼ ਨੇ ਖਾਲਿਸਤਾਨ ਦੀ ਮੰਗ ਦੇ ਵਿਰੋਧ ਵਿੱਚ ਐਂਟੀ ਫੋਰਟੀ ਸੈਵਨ ਫਰੰਟ ਨਾਂ ਦਾ ਪਰਚਾ ਨਾਈਨਟੀਨ ਏਟੀ ਸਿਕਸ ਵਿੱਚ ਅਮਰੀਕਾ ਅਮਰੀਕਾ ਨਿਵਾਸ ਦੌਰਾਨ ਜਾਰੀ ਕੀਤਾ। ਕਾਵਿ ਸੰਗ੍ਰਹਿ ਤੇ ਪ੍ਰਕਾਸ਼ਨ ਕਾਲ। ਪਾਸ਼ ਤੀਜੇ ਦੌਰ ਦਾ ਕਵੀ ਸੀ, ਜਿਸ ਦੇ ਤਿੰਨ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਏ: ਲੋਹ ਕਥਾ ਉੱਨੀ ਸੌ ਸੱਤਰ ਵਿੱਚ, ਉੱਡਦੇ ਬਾਜ਼ਾਂ ਮਗਰ ਉੱਨੀ ਸੌ ਤਿਹੱਤਰ ਵਿੱਚ, ਸਾਡੇ ਸਮਿਆਂ ਵਿੱਚ ਉੱਨੀ ਸੌ ਅਠੱਤਰ ਵਿੱਚ। ਆਖਰੀ ਕਾਵਿ ਸੰਗ੍ਰਹਿ ਸਾਡੇ ਸਮਿਆਂ ਵਿੱਚ ਅਠਾਈ ਕਵਿਤਾਵਾਂ ਹਨ। ਖਿੱਲਰੇ ਹੋਏ ਵਰਕੇ ਮੌਤ ਉਪਰੰਤ ਉੱਨੀ ਸੌ ਉਣਾਨਵੇਂ ਵਿੱਚ ਪ੍ਰਕਾਸ਼ਿਤ ਕਾਵਿ ਸੰਗ੍ਰਹਿ ਹੈ। ਕੁਝ ਹੋਰ ਕਾਵਿ ਸੰਗ੍ਰਹਿ: ਅਸੀਂ ਲੜਾਂਗੇ ਸਾਥੀ ਸੰਕਲਨ, ਅੱਖਰ ਅੱਖਰ ਸਮੁੱਚੀ ਕਵਿਤਾ, ਸਭ ਤੋਂ ਖ਼ਤਰਨਾਕ ਸਮੁੱਚਾ ਕਾਵਿ ਸੰਗ੍ਰਹਿ ਹੈ। ਸਭ ਤੋਂ ਖ਼ਤਰਨਾਕ ਕਾਵਿ ਸੰਗ੍ਰਹਿ ਦਸਤਕ ਪ੍ਰਕਾਸ਼ਨ ਲੁਧਿਆਣਾ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਪਾਸ਼ ਦੀਆਂ ਅਣਪ੍ਰਕਾਸ਼ਿਤ ਰਚਨਾਵਾਂ ਢਾਣੀ ਰਜਿਸਟਰ, ਪਿਤਾ ਵੱਲੋਂ ਖ਼ਤ, ਭੈਣ ਵੱਲੋਂ ਖ਼ਤ ਹੈ। ਲੋਹ ਕਥਾ ਦੀ ਸਭ ਤੋਂ ਪਹਿਲੀ ਕਵਿਤਾ ਭਾਰਤ ਵਿੱਚ ਪੇਂਡੂ ਲੋਕਾਂ ਦੀ ਅਨਪੜ੍ਹਤਾ, ਖੜੋਤ ਅਤੇ ਪਿਛੜੇਪਨ ਨੂੰ ਸਰਾਪ ਵਜੋਂ ਪੇਸ਼ ਕੀਤਾ ਗਿਆ ਹੈ। ਕਵਿਤਾ ਦੋ ਤੇ ਦੋ ਤਿੰਨ ਵਿੱਚ ਸਾਡੀ ਨਿਆਂ ਪ੍ਰਣਾਲੀ ਤੇ ਸ਼ਾਸਨ ਵਿੱਚ ਰਿਸ਼ਵਤ, ਲੋਕਾਂ ਦੀ ਲੁੱਟ ਅਤੇ ਅਨਿਆਂ ਦਾ ਪ੍ਰਗਟਾਵਾ ਹੈ। ਗਲੇ ਸੜੇ ਫੁੱਲ ਕਵਿਤਾ ਵਿੱਚ ਪੇਂਡੂ ਅਤੇ ਸ਼ਹਿਰੀ ਜੀਵਨ ਦੀ ਤੁਲਨਾ ਹੋਈ ਹੈ। ਸਭ ਤੋਂ ਖ਼ਤਰਨਾਕ ਕਾਵਿ ਸੰਗ੍ਰਹਿ ਵਿੱਚ ਪ੍ਰਮੁੱਖ ਕਵਿਤਾਵਾਂ ਹਨ: ਬੇਦਖ਼ਲੀ ਲਈ ਬਿਨੈ ਪੱਤਰ, ਧਰਮ ਦੀਕਸ਼ਾ ਲਈ ਬਿਨੈ ਪੱਤਰ। ਸੋਨੇ ਦੀ ਸਵੇਰ ਪਾਸ਼ ਦਾ ਪਾਸ਼ ਦਾ ਗੀਤਾਂ ਦਾ ਸੰਗ੍ਰਹਿ ਹੈ। ਪਾਸ਼ ਦੀ ਮੌਤ ਮਗਰੋਂ ਅਮਰਜੀਤ ਚੰਦਨ ਨੇ ਪਾਸ਼ ਦੀਆਂ ਅਣਛਪੀਆਂ ਕਵਿਤਾਵਾਂ ਦਾ ਸੰਪਾਦਨ ਕੀਤਾ। ਪੰਜਾਬੀ ਕਾਵਿ ਜਗਤ ਵਿੱਚ ਪਾਸ਼ ਨੂੰ ਕ੍ਰਾਂਤੀ ਦਾ ਮੈਟਾਫਰ ਮੰਨਿਆ ਜਾਂਦਾ ਹੈ। ਪਾਸ਼ ਦੀਆਂ ਮਹੱਤਵਪੂਰਨ ਕਵਿਤਾਵਾਂ: ਉਹਦੇ ਨਾਂ, ਅਸੀਂ ਲੜਾਂਗੇ ਸਾਥੀ, ਅਰਥਾਂ ਦਾ ਅਪਮਾਨ।
ਆਸਮਾਨ ਦਾ ਟੁਕੜਾ, ਐਮਰਜੈਂਸੀ ਲੱਗਣ ਤੋਂ ਬਾਅਦ, ਚਿੜੀਆਂ ਦਾ ਚੰਬਾ, ਯੁੱਧ ਤੇ ਸ਼ਾਂਤੀ, ਕਾਗਜ਼ੀ ਸ਼ੇਰਾਂ ਦੇ ਨਾਂ, ਜਿੱਥੇ ਕਵਿਤਾ ਖ਼ਤਮ ਨਹੀਂ ਹੁੰਦੀ, ਤੁਸੀਂ ਹੈਰਾਨ ਨਾ ਹੋਵੋ ਆਦਿ। ਸਾਲ ਉੱਨੀ ਸੌ ਪਚਾਸੀ ਵਿੱਚ ਪੰਜਾਬ ਸਾਹਿਤ ਅਕਾਦਮੀ ਨੇ ਇਹਨਾਂ ਨੂੰ ਇੱਕ ਸਾਲ ਫੈਲੋਸ਼ਿਪ ਦਿੱਤੀ। ਸ਼ਮਸ਼ੇਰ ਸੰਧੂ ਨੇ ਪਾਸ਼ 'ਤੇ ਤਲਵੰਡੀ ਸਲੇਮ ਨੂੰ ਜਾਂਦੀ ਸੜਕ ਨਾਮ ਦੀ ਕਿਤਾਬ ਲਿਖੀ। ਮੌਤ: ਸਾਲ ਉੱਨੀ ਸੌ ਅਠਾਸੀ ਵਿੱਚ ਯੂ ਐਸ ਦਾ ਵੀਜ਼ਾ ਨਵਿਆਉਣ ਲਈ ਪਾਸ਼ ਪੰਜਾਬ ਆਇਆ ਹੋਇਆ ਸੀ ਅਤੇ ਚੌਵੀ ਮਾਰਚ ਨੂੰ ਉਸਨੇ ਦਿੱਲੀ ਜਾਣਾ ਸੀ, ਪਰ ਤੇਈ ਮਾਰਚ ਉੱਨੀ ਸੌ ਅਠਾਸੀ ਨੂੰ ਪਾਸ਼ ਅਤੇ ਉਸਦੇ ਇੱਕ ਮਿੱਤਰ ਹੰਸਰਾਜ ਨੂੰ ਖੇਤਾਂ ਵਿੱਚ ਖਾਲਿਸਤਾਨੀਆਂ ਨੇ ਗੋਲੀਆਂ ਨਾਲ ਭੁੰਨ ਦਿੱਤਾ। ਭਗਤ ਸਿੰਘ ਵਰਗੇ ਕ੍ਰਾਂਤੀਕਾਰੀ ਵਿਚਾਰਾਂ ਨੂੰ ਪ੍ਰਣਾਏ ਪਾਸ਼ ਨੇ ਵੀ ਉਸ ਦੇ ਵਾਂਗ ਹੀ ਤੇਈ ਮਾਰਚ ਨੂੰ ਸ਼ਹੀਦੀ ਰੁਤਬਾ ਹਾਸਲ ਕੀਤਾ। ਧੰਨਵਾਦ ਜੀ। ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ।